ਸਤਿ ਸ਼੍ਰੀ ਅਕਾਲ ਦੋਸਤੋ। ਹਾਂਜੀ ਦੋਸਤੋ, ਅੱਜ ਮੈਂ ਇੱਕ ਛੋਟੀ ਜਿਹੀ ਸਟੋਰੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਈ ਹਾਂ। ਅੱਜ ਦੀ ਸਟੋਰੀ ਛੋਟੀ ਜ਼ਰੂਰ ਹੈ, ਪਰ ਇਸ ਦੇ ਵਿੱਚ ਇੱਕ ਬਹੁਤ ਵੱਡੀ ਸਿੱਖਿਆ ਹੈ, ਕਿਉਂਕਿ ਇਹ ਸਟੋਰੀ ਅੱਜ ਦੇ ਜ਼ਮਾਨੇ ਨੂੰ ਪੇਸ਼ ਕਰਦੀ ਹੈ ਕਿ ਇੱਕ ਪਾਸੇ ਤਾਂ ਅਸੀਂ ਕਹਿੰਦੇ ਹਾਂ ਕਿ ਲੜਕਾ ਤੇ ਲੜਕੀ ਬਰਾਬਰ ਨੇ। ਇਸ ਸਟੋਰੀ ਦੇ ਵਿੱਚ ਇਹ ਪੇਸ਼ ਕੀਤਾ ਗਿਆ ਕਿ ਜਦੋਂ ਇੱਕ ਲੜਕੀ ਦਾ ਰਿਸ਼ਤਾ ਹੁੰਦਾ ਤਾਂ ਉਹ ਇਹ ਬਰਾਬਰਤਾ ਕਿੱਥੇ ਜਾਂਦੀ ਹੈ। ਉਦੋਂ ਜੋ ਸਵਾਲ ਪੁੱਛੇ ਜਾਂਦੇ ਨੇ, ਉਸ ਦੇ ਬਾਰੇ ਇਹ ਸਟੋਰੀ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗੀ ਹਾਂ। ਇਹ ਸਟੋਰੀ ਦੇ ਵਿੱਚ ਇੱਕ ਭਰਾ ਆਪਣੀ ਛੋਟੀ ਭੈਣ ਦੀ ਕਹਾਣੀ ਪੇਸ਼ ਕਰਨ ਲੱਗਿਆ। ਹਾਂਜੀ ਦੋਸਤੋ, ਮੈਂ ਆਸ ਕਰਾਂਗੀ ਕਿ ਤੁਸੀਂ ਇਸ ਸਟੋਰੀ ਨੂੰ ਬਹੁਤ ਜ਼ਿਆਦਾ ਪਿਆਰ ਦਿਓਗੇ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਹੀਂ ਭੁੱਲੋਗੇ। ਹਾਂਜੀ ਦੋਸਤੋ, ਇਸ ਸਟੋਰੀ ਦੇ ਵਿੱਚ ਛੋਟੀ ਸਿਸਟਰ ਦੀ ਮਾਸਟਰ ਡਿਗਰੀ ਪੂਰੀ ਹੋ ਗਈ ਸੀ ਤੇ ਹੁਣੇ-ਹੁਣੇ ਗਵਰਨਮੈਂਟ ਜੌਬ ਵੀ ਲੱਗ ਗਈ ਸੀ। ਘਰ ਵਿੱਚ ਕਿਸੇ ਚੰਗੇ ਰਿਸ਼ਤੇ ਦੀ ਭਾਲ ਚੱਲ ਰਹੀ ਸੀ, ਕੋਈ ਚੰਗਾ ਵਰ ਮਿਲ ਜਾਵੇ। ਇਸ ਲਈ ਅਖਬਾਰ ਵਿੱਚ ਮੈਟਰੀਮੋਨੀ ਐਡ ਵੀ ਦਿੱਤੀ। ਕਾਲ ਆਈ, ਉਹਨਾਂ ਨੇ ਕਿਹਾ, ਸਤਿ ਸ਼੍ਰੀ ਅਕਾਲ ਜੀ। ਮੈਂ ਵੀ ਅੱਗੋਂ ਜਵਾਬ ਦਿੱਤਾ, ਸਤਿ ਸ਼੍ਰੀ ਅਕਾਲ ਜੀ। ਉਹਨਾਂ ਨੇ ਪੁੱਛਿਆ, ਜੀ ਤੁਹਾਡੀ ਐਡ ਦੇਖੀ ਸੀ ਅਸੀਂ। ਹਾਂਜੀ, ਮੇਰੀ ਸਿਸਟਰ ਹੈ ਜੀ। ਜੀ ਕੀ ਕੀਤਾ ਬੇਟੀ ਨੇ? ਜੀ ਕੰਪਿਊਟਰ ਦੀ ਮਾਸਟਰ ਡਿਗਰੀ ਕੀਤੀ ਹੈ ਤੇ ਹੁਣ ਗਵਰਨਮੈਂਟ ਜੌਬ ਕਰ ਰਹੇ ਨੇ। ਬੇਟੀ ਨੂੰ ਕਿੰਨੀ ਕੁ ਸੈਲਰੀ ਮਿਲ ਜਾਂਦੀ ਹੈ? ਜੀ ਅਜੇ ਤੇ ਦਸ ਕੁ ਹਜ਼ਾਰ ਮਿਲਦੇ ਨੇ, ਫਿਰ ਵੱਧ ਜਾਊਗੀ ਆਪੇ। ਬੇਟੀ ਘਰ ਦਾ ਕੰਮ ਤਾਂ ਕਰ ਲੈਂਦੀ ਹੋਏਗੀ? ਹਾਂਜੀ, ਮੇਰੀ ਸਿਸਟਰ ਘਰ ਦਾ ਸਾਰਾ ਕੰਮ ਕਰ ਲੈਂਦੀ ਹੈ। ਤੇ ਬੇਟੀ ਕਿਚਨ ਦਾ ਕੰਮ ਵੀ ਕਰ ਲੈਂਦੀ ਹੋਏਗੀ? ਹਾਂਜੀ ਅੰਕਲ ਜੀ, ਕਿਚਨ ਦਾ ਵੀ ਕੰਮ ਸਾਰਾ ਕਰ ਲੈਂਦੀ ਹੈ ਮੇਰੀ ਭੈਣ। ਫਿਰ ਮੈਂ ਪੁੱਛਿਆ, ਅੰਕਲ ਜੀ ਵੀਰ ਜੀ ਕੀ ਕਰਦੇ ਨੇ? ਜੀ ਮੇਰੇ ਬੇਟੇ ਨੇ ਮਕੈਨੀਕਲ ਦੀ ਡਿਗਰੀ ਕੀਤੀ ਹੈ ਤੇ ਹੁਣ ਗੌਰਮੈਂਟ ਜੌਬ ਕਰ ਰਿਹਾ। ਵੀਰ ਜੀ ਕਿੰਨਾ ਕੁ ਮਹੀਨੇ ਦਾ ਕਮਾ ਲੈਂਦੇ ਆ ਜੀ? ਬੇਟਾ ਅਜੇ ਤਾਂ ਦਸ ਕੁ ਹਜ਼ਾਰ ਮਿਲਦੇ ਆ, ਬਾਕੀ ਕਹਿੰਦੇ ਆ ਵੱਧ ਜਾਣੀ ਆ ਬਾਅਦ ਵਿੱਚ। ਫਿਰ ਮੈਂ ਪੁੱਛਿਆ ਕਿ ਵੀਰ ਜੀ ਖਾਣਾ ਬਣਾ ਲੈਂਦੇ ਨੇ ਘਰ ਦਾ? ਬੇਟਾ ਇਹ ਕੀ ਪੁੱਛ ਰਹੇ ਹੋ ਤੁਸੀਂ? ਉਹਨਾਂ ਨੇ ਕਿਹਾ, ਮੁੰਡੇ ਨੇ ਕੀ ਕਰਨਾ ਖਾਣਾ ਬਣਾ ਕੇ, ਮੁੰਡੇ ਤੇ ਕਮਾਈ ਕਰਨ ਨੂੰ ਹੁੰਦੇ ਨੇ, ਖਾਣਾ ਬਣਾਉਣਾ ਤਾਂ ਘਰ ਵਾਲੀਆਂ ਦਾ ਕੰਮ ਹੁੰਦਾ। ਪਰ ਜੇ ਕੁੜੀ ਤੁਹਾਨੂੰ ਨੌਕਰੀ ਵਾਲੀ ਤੇ ਵਧੀਆ ਕਮਾਈ ਵਾਲੀ ਚਾਹੀਦੀ ਆ, ਤਾਂ ਫਿਰ ਮੁੰਡਾ ਖਾਣਾ ਬਣਾਉਣ ਵਾਲਾ ਕਿਉਂ ਨਹੀਂ? ਕੁੜੀਆਂ ਘਰ ਦਾ ਕੰਮਕਾਰ ਵੀ ਕਰਨ, ਬੱਚੇ ਵੀ ਸਾਂਭਣ ਤੇ ਨਾਲ ਦੀ ਨਾਲ ਬਰਾਬਰ ਦੀ ਕਮਾਈ ਵੀ ਕਰਨ। ਇੰਨਾ ਸੁਣ ਕੇ ਉਹਨਾਂ ਨੇ ਫੋਨ ਕੱਟ ਦਿੱਤਾ। ਅੱਜ ਮੈਂ ਇਸ ਗੱਲ ਨੂੰ ਤੁਹਾਡੇ ਨਾਲ ਇਸ ਲਈ ਸਾਂਝੀ ਕਰਨ ਲੱਗਾ ਕਿਉਂਕਿ ਆਪਾਂ ਅਕਸਰ ਦੇਖਦੇ ਹਾਂ ਕਿ ਅੱਜ ਦੇ ਨਵੇਂ ਦੌਰ ਵਿੱਚ ਜਦ ਵੀ ਕਿਸੇ ਕੁੜੀ ਦਾ ਰਿਸ਼ਤਾ ਹੁੰਦਾ ਹੈ ਤਾਂ ਨਾਲ ਦੀ ਨਾਲ ਕੁੜੀਆਂ ਨੂੰ ਸਭ ਤੋਂ ਪਹਿਲਾਂ ਇਹ ਸਵਾਲ ਕੀਤਾ ਜਾਂਦਾ ਹੈ ਰਿਸ਼ਤਾ ਹੋਣ ਦੇ ਟਾਈਮ ਕਿ ਕੁੜੀ ਨੌਕਰੀ 'ਤੇ ਲੱਗੀ ਹੈ, ਕੁੜੀ ਕਿੰਨੇ ਕੁ ਪੈਸੇ ਕਮਾ ਲੈਂਦੀ ਹੈ। ਜਦ ਕਿ ਵਿਆਹ ਹੋਣ ਤੋਂ ਬਾਅਦ ਕੁੜੀ ਮੁੰਡੇ ਰਲ ਮਿਲ ਕੇ ਕਮਾਈ ਕਰਦੇ ਨੇ, ਘਰ ਦਾ ਕੰਮ ਕੁੜੀ ਕਰਦੀ ਹੈ, ਬੱਚੇ ਸੰਭਾਲਣ ਦਾ ਕੰਮ ਕੁੜੀ ਕਰਦੀ ਹੈ। ਫਿਰ ਮੁੰਡਿਆਂ ਨੂੰ ਕਿਉਂ ਨਹੀਂ ਪੁੱਛਿਆ ਜਾਂਦਾ ਕਿ ਮੁੰਡਾ ਘਰ ਦਾ ਕੰਮ ਕਰ ਲੈਂਦਾ ਹੈ, ਕੀ ਮੁੰਡਾ ਖਾਣਾ ਬਣਾ ਲੈਂਦਾ ਹੈ? ਕਿਉਂਕਿ ਜੇ ਬਰਾਬਰਤਾ ਰੱਖਣੀ ਹੈ ਤਾਂ ਬਰਾਬਰਤਾ ਤਾਂ ਦੋਵੇਂ ਪਾਸੇ ਹੋਣੀ ਚਾਹੀਦੀ ਹੈ। ਜੇ ਕੁੜੀ ਨੌਕਰੀ ਵਾਲੀ ਚਾਹੀਦੀ ਹੈ ਤਾਂ ਮੁੰਡਾ ਵੀ ਖਾਣਾ ਬਣਾਉਣ ਵਾਲਾ ਹੋਣਾ ਚਾਹੀਦਾ ਹੈ। ਦੋਵੇਂ ਰਲ ਮਿਲ ਕੇ ਕੰਮ ਕਰਨਗੇ ਤੇ ਹਮੇਸ਼ਾ ਖੁਸ਼ ਰਹਿਣਗੇ। ਹਾਂਜੀ ਦੋਸਤੋ, ਅੱਜ ਦੀ ਸਟੋਰੀ ਸੀ ਜੋ ਛੋਟੀ ਜ਼ਰੂਰ ਸੀ, ਪਰ ਇਸ ਦੇ ਵਿੱਚ ਇੱਕ ਜੋ ਬਰਾਬਰਤਾ ਦਾ ਹੱਕ ਕਿਹਾ ਜਾਂਦਾ ਕਿ ਕੁੜੀਆਂ ਨੂੰ ਬਰਾਬਰ ਰੱਖਿਆ ਜਾਂਦਾ, ਪਰ ਜਦੋਂ ਰਿਸ਼ਤਾ ਕੀਤਾ ਜਾਂਦਾ ਗਾ ਤਾਂ ਇਹ ਸਵਾਲ ਪੁੱਛੇ ਜਾਂਦੇ ਨੇ, ਕੁੜੀ ਘਰ ਦਾ ਕੰਮ ਕਰ ਲੈਂਦੀ ਹੈ, ਕੁੜੀ ਰਸੋਈ ਦਾ ਸਾਰਾ ਕੰਮ ਕਰ ਲੈਂਦੀ ਹੈ, ਇਹ ਸਵਾਲ ਪੁੱਛੇ ਜਾਂਦੇ। ਮੁੰਡਿਆਂ ਨੂੰ ਇਹ ਸਵਾਲ ਕਿਉਂ ਨਹੀਂ ਪੁੱਛੇ ਜਾਂਦੇ, ਜਦੋਂ ਕਿ ਉਹ ਕੁੜੀ ਨੌਕਰੀ ਕਰਦੀ ਹੈ, ਓਨਾ ਹੀ ਕਮਾਉਂਦੀ ਹੈ ਜਿੰਨਾ ਕਿ ਉਹ ਮੁੰਡਾ ਕਮਾਉਂਦਾ ਹੈ? ਫਿਰ ਇਹ ਬਰਾਬਰਤਾ ਨਹੀਂ ਹੈ, ਇਹਨੂੰ ਅਸੀਂ ਬਰਾਬਰਤਾ ਨਹੀਂ ਕਹਿ ਸਕਦੇ, ਕਿਉਂਕਿ ਜੇ ਬਰਾਬਰਤਾ ਰੱਖਣੀ ਹੈ ਤਾਂ ਮੁੰਡੇ ਨੂੰ ਵੀ ਸਵਾਲ ਪੁੱਛੋ, ਮੁੰਡਾ ਖਾਣਾ ਬਣਾ ਲੈਂਦਾ ਹੈ, ਮੁੰਡਾ ਘਰ ਦਾ ਕੰਮ ਕਰ ਲੈਂਦਾ ਹੈ। ਕਿਉਂਕਿ ਜੇਕਰ ਉਹਨਾਂ ਨੇ ਰਲ ਮਿਲ ਕੇ ਘਰ ਚਲਾਉਣਾ ਤਾਂ ਰਲ ਮਿਲ ਕੇ ਕੰਮ ਵੀ ਉਹਨਾਂ ਨੂੰ ਕਰਨਾ ਚਾਹੀਦਾ। ਕਿਉਂਕਿ ਅੱਜ ਕੱਲ੍ਹ ਦੀ ਲਾਈਫ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਬਹੁਤ ਜ਼ਿਆਦਾ ਜੋ ਰਿਸ਼ਤੇ ਨੇ ਉਹ ਇਸੇ ਕਾਰਨ ਟੁੱਟਦੇ ਨੇ ਕਿ ਉਹਨਾਂ ਨੂੰ ਐ ਇਹ ਗੱਲ ਹੁੰਦੀ ਹੈ ਕਿ ਕੁੜੀ ਹੈ ਜੋ ਨੌਕਰੀ ਵੀ ਕਰਦੀ ਹੈ ਅਤੇ ਉਹ ਘਰੇ ਆ ਕੇ ਘਰ ਦਾ ਵੀ ਸਾਰਾ ਕੰਮ ਕਰੇ, ਬੱਚੇ ਵੀ ਸੰਭਾਲੇ, ਇਹ ਨਹੀਂ ਹੋ ਸਕਦਾ। ਕਿਉਂਕਿ ਕੁੜੀ ਹੈ ਜੋ ਜਦੋਂ ਘਰ ਦਾ ਕੰਮ ਵੀ ਕਰੇਗੀ, ਨੌਕਰੀ ਵੀ ਕਰੇਗੀ, ਇੰਨਾ ਕੰਮ ਉਹ ਕਿਵੇਂ ਕਰ ਸਕਦੀ ਹੈ? ਇਸੇ ਕਾਰਨ ਕਈ ਘਰ ਟੁੱਟਦੇ ਨੇ। ਜੇਕਰ ਅਸੀਂ ਰਲ ਮਿਲ ਕੇ ਹਸਬੈਂਡ ਵਾਈਫ ਕੰਮ ਕਰਨ, ਜੇਕਰ ਉਹ ਜੋਬ ਕਰਦੇ ਨੇ, ਤਾਂ ਜੋ ਰਿਸ਼ਤਾ ਹੈ ਉਹ ਕਦੇ ਵੀ ਨਹੀਂ ਟੁੱਟਦਾ ਅਤੇ ਆਪਸੀ ਪਿਆਰ ਬਣਿਆ ਰਹਿੰਦਾ। ਹਾਂਜੀ ਦੋਸਤੋ, ਮੈਂ ਆਸ ਕਰਾਂਗੀ ਅੱਜ ਦੀ ਇਹ ਸਟੋਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।